302 ਦਾ ਪਰਚਾ ਕੀਤਾ, ਕਿਉਂਕਿ ਇਹ ਮੌਤ ਨਹੀਂ, ਇਹ ਹੱਤਿਆ।
ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਮਾਨ ਸਾਹਿਬ ਤੋਂ, ਇੱਥੇ ਆ ਕੇ 2-2 ਲੱਖ ਰੁਪਏ ਜੇਬਾਂ 'ਚ ਪਾ ਕੇ ਸੰਸਕਾਰ ਕਰਾਤੇ ਇਹਨਾਂ ਨੇ। ਜਿਹੜਾ ਬੰਦਾ ਕਿਸਾਨ ਯੂਨੀਅਨ ਦਾ ਉੱਥੇ ਮਰਿਆ ਤੀ, ਉੱਥੇ ਵੀ ਧਰਨਾ ਹੀ ਲੱਗਿਆ ਤੀ। 4 ਦਿਨ ਹੋ ਗਏ ਇਹਨਾਂ ਨੂੰ, 4 ਦਿਨਾਂ ਤੋਂ ਬਾਅਦ ਇਹਨਾਂ ਨੂੰ ਹੁਣ ਸੁਰਤ ਆਈ ਹੈਗੀ। 4 ਦਿਨ ਲਾਸ਼ਾਂ ਪਈਆਂ ਰਹੀਆਂ ਡੱਬਿਆਂ 'ਚ ਬੰਦ, ਅੱਜ ਆ ਗਿਆ, ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ। ਜੱਟਾਂ ਵਾਸਤੇ ਕਰੋੜ ਰੁਪਈਆ ਇਨਾਮ, ਸਾਡੇ ਲੋਕਾਂ ਵਾਸਤੇ 2 ਲੱਖ ਰੁਪਈਆ ਬਸ।
ਮੁੱਖ ਮੰਤਰੀ ਸਾਨੂੰ ਸੁਣੀ ਨਹੀਂ, ਕੀ ਕਹਿ ਕੇ ਗਏ ਨੇ ਮੁੱਖ ਮੰਤਰੀ? ਕਹਿੰਦੇ ਵੀ ਆ ਜਾ ਦੇਖ ਗੁੱਜਰਾ ਪਿੰਡ ਚ ਕੀ ਹੋ ਰਿਹਾਗਾ, ਆਥਣੇ ਭੇਜਿਓ ਉਹਨੂੰ ਉਰੇ, ਫੇਰ ਦੇਖਾਂਗੇ ਵੀ ਨਸ਼ਾ ਬੰਦ ਕਰਾਉਂਦਾ ਕਿ ਕੀ ਕਰਾਉਂਦਾਗਾ।
ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਇੱਥੇ ਪਹੁੰਚੇ CM ਮਾਨ ਨੇ ਕਿਹਾ ਕਿ ਇਹ ਮੌਤ ਨਹੀਂ, ਹੱਤਿਆ ਹੈ, ਇਸ ਲਈ ਸਰਕਾਰ ਤੇ ਪ੍ਰਸ਼ਾਸਨ ਮੁਲਜ਼ਮਾਂ ਨੂੰ ਬਖਸ਼ੇਗੀ ਨਹੀਂ। ਦੂਜੇ ਪਾਸੇ ਪੀੜਤ ਪਰਿਵਾਰ ਮੁੱਖ ਮੰਤਰੀ ਮਾਨ ਤੋਂ ਖਫਾ ਨਜ਼ਰ ਆਏ, ਜਿਨ੍ਹਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਗੱਲ ਕਰਕੇ ਚਲੇ ਗਏ, ਲੇਕਿਨ ਉਹਨਾਂ ਦੀ ਕੋਈ ਗੱਲ ਸੁਣੀ ਹੀ ਨਹੀਂ। ਲੋਕਾਂ ਨੂੰ ਨਾਰਾਜ਼ਗੀ ਇਸ ਗੱਲ ਤੋਂ ਵੀ ਹੈ ਕਿ ਸਰਕਾਰ ਕਿਸੇ ਦੀ ਮੌਤ ਤੇ 1 ਕਰੋੜ ਰੁਪਏ ਦਾ ਮੁਆਵਜ਼ਾ ਦਿੰਦੀ ਹੈ ਤੇ ਕਿਸੇ ਦੀ ਮੌਤ ਤੇ 2 ਲੱਖ ਰੁਪਏ ਦਾ। ਸਰਕਾਰ ਨੂੰ ਜ਼ਿੰਦਗੀਆਂ ਦੀ ਕੀਮਤ ਦੇ ਮਾਮਲੇ ਦੇ ਵਿੱਚ ਅਜਿਹਾ ਵਿਤਕਰਾ ਨਹੀਂ ਕਰਨਾ ਚਾਹੀਦਾ ਤੇ ਗਰੀਬ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਹੈ। ਲੋਕਾਂ ਦਾ ਕਹਿਣਾ ਕਿ ਉਹਨਾਂ ਨੇ ਬੜੀਆਂ ਹੀ ਉਮੀਦਾਂ ਦੇ ਨਾਲ ਮਾਨ ਸਰਕਾਰ ਨੂੰ ਵੋਟਾਂ ਪਾਈਆਂ ਸਨ, ਲੇਕਿਨ ਸਰਕਾਰ ਨਸ਼ੇ ਰੋਕਣ ਦੇ ਵਿੱਚ ਅਸਫਲ ਨਜ਼ਰ ਆ ਰਹੀ ਹੈ ਤੇ ਨਿਤ ਦਿਨ ਜ਼ਿੰਦਗੀਆਂ ਨਸ਼ੇ ਦੀ ਭੇਟ ਚੜ ਰਹੀਆਂ ਨੇ।
ਜੀ ਤਾਂ ਭਾਜੀ ਪੰਨਵਾ ਪਿੰਡ ਤੋਂ ਆ ਮੈਂ, ਮੇਰਾ ਭਣੋਈਆ ਗੁਜ਼ਰਿਆ। ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਮਾਨ ਸਾਹਿਬ ਤੋਂ, ਇੱਥੇ ਆ ਕੇ 2-2 ਲੱਖ ਰੁਪਏ ਜੇਬਾਂ 'ਚ ਪਾ ਕੇ ਸੰਸਕਾਰ ਕਰਾਤੇ ਇਹਨਾਂ ਨੇ। ਜਿਹੜਾ ਬੰਦਾ ਕਿਸਾਨ ਯੂਨੀਅਨ ਦਾ ਉੱਥੇ ਮਰਿਆ ਤੀ, ਉੱਥੇ ਵੀ ਧਰਨਾ ਹੀ ਲੱਗਿਆ ਤੀ। 4 ਦਿਨ ਹੋ ਗਏ ਇਹਨਾਂ ਨੂੰ, 4 ਦਿਨਾਂ ਤੋਂ ਬਾਅਦ ਇਹਨਾਂ ਨੂੰ ਹੁਣ ਸੁਰਤ ਆਈ ਹੈਗੀ। 4 ਦਿਨ ਲਾਸ਼ਾਂ ਪਈਆਂ ਰਹੀਆਂ ਡੱਬਿਆਂ 'ਚ ਬੰਦ, ਅੱਜ ਆ ਗਿਆ, ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ। ਜੱਟਾਂ ਵਾਸਤੇ ਕਰੋੜ ਰੁਪਈਆ ਇਨਾਮ, ਸਾਡੇ ਲੋਕਾਂ ਵਾਸਤੇ 2 ਲੱਖ ਰੁਪਈਆ ਬਸ। ਆ ਕੇ ਹਮਾਇਤੀ ਦੇਗਾ, ਤਾੜੀਆਂ ਮਰਵਾ ਗਿਆ ਜੀ। ਤੁਹਾਡੇ ਪਿੰਡਾਂ ਨੂੰ ਪਤਾ ਕੀ ਗੱਲ, ਸਰਕਾਰ ਨੂੰ ਪਤਾ ਨਹੀਂ ਵੀ ਕਿੱਥੇ ਚਿੱਟਾ ਵਿਕਦਾ, ਕਿੱਥੇ ਕੀ ਵਿਕਦਾ। ਪਿੰਡਾਂ ਵਾਲਾ ਕਿਹਦੀ ਸਪੋਰਟ ਕਰੂਗਾ ਵੀ ਇਹਨੇ ਕਰਿਆ ਮਰਨਾ ਪਿੰਡਾਂ ਵਾਲੇ ਨੇ। ਆ ਕੇ ਕਹਤਾ ਜੀ 2 ਲੱਖ ਰੁਪਈਆ। ਪੜੋ ਪਹਿਲਾਂ, ਪੜੂ ਬੰਦਾ ਫਿਰ ਨੌਕਰੀ ਲਊ। ਪਰਿਵਾਰ ਵਾਸਤੇ ਕੀ ਕਰਿਆ? ਕੁਛ ਨਹੀਂ ਕਰਿਆ। 2 ਲੱਖ ਰੁਪਈਆ ਦੇ ਕੇ ਸੰਸਕਾਰ ਕਰਾਇਆ, ਮੈਂ ਗਵਾਹ ਖੁਦ। ਹੋਰ ਕੀ ਦਿੱਤਾ ਇਹਨਾਂ ਨੇ? ਕੋਈ ਨੌਕਰੀ ਦਿੱਤੀ ਆ? ਐਲਾਨ ਕਰਤਾ 13 ਲੱਖ ਰੁਪਈਏ ਦਾ, ਮਿਲਿਆ ਕਿੰਨਾ? 2 ਲੱਖ ਰੁਪਈਆ। ਕਦੋਂ ਬੱਚਾ ਪੜਿਆ, ਕਦੋਂ ਨੌਕਰੀ ਲੱਗਿਆ?
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਮੇਰਾ ਨਾਮ ਬਚਨ ਸਿੰਘ ਹੈ। ਮੇਰਾ ਜਮਾਈ ਸੀ।
ਜੱਟਾਂ ਵਾਸਤੇ ਕਰੋੜ ਰੁਪਈਆ।
ਮੇਰਾ ਜਮਾਈ ਸੀ, ਛੋਟੇ ਛੋਟੇ ਬੱਚੇ ਨੇ।
ਉਹੀ ਜੱਟ ਜੱਟਾਂ ਦਾ ਭੋਲੂ ਨਰਾਇਣ ਦਾ।
ਛੋਟੇ ਛੋਟੇ ਬੱਚੇ ਨੇ, ਪਾਲ ਪੜੋਸ ਵੀ ਨਹੀਂ ਹੁੰਦਾ। 2 ਲੱਖ ਰੁਪਏ ਨਾਲ ਕੀ ਖਰਚਾ ਚਲਾ ਲੂ, ਕੀ ਕਰੂ, ਕੀ ਨਹੀਂ ਕਰੂਗਾ ਬੰਦਾ? ਦਿਹਾੜੀਦਾਰ ਬੰਦੇ ਨੂੰ ਕਿਹੜਾ ਰੋਜ਼ ਦਿਹਾੜੀ ਮਿਲਦੀ ਹੈ?
ਮੁੱਖ ਮੰਤਰੀ ਬੋਲ ਬੋਲ ਕੇ ਸਾਡੀ ਐਂ ਦੱਸਣ ਵੀ ਕੀ ਪੱਲੇ ਪਾ ਗਏ, ਕੀ ਪੱਲੇ ਪਾ ਗਏ ਸਾਡੀਆਂ ਧੀਆਂ ਭੈਣਾਂ ਦੇ, ਕੀ ਬੱਚਿਆਂ ਨੂੰ ਸਹੂਲਤ ਦੇ ਗਏ ਉਹ? ਕੋਈ ਸਹੂਲਤ ਨਹੀਂ ਹੈ, ਕੋਈ ਸਹੂਲਤ ਨਹੀਂ ਹੈ। ਗਾਉਣ ਵਾਲਾ ਵਾਂਗੂ ਤਾੜੀਆਂ ਮਰਵਾ ਕੇ ਬਸ ਠੀਕ ਹੈ ਕੰਮ।
ਮੇਰਾ ਨਾਮ ਦਰੋਪਤੀ ਆ।
ਸਾਡੇ ਪਿੰਡ 'ਚ ਕਹਿੰਦੇ ਨਸ਼ਾ ਨਾ ਹੋਵੇ, ਮੈਥੋਂ ਬੋਲਿਆ ਨਹੀਂ ਜਾਂਦਾ।
ਬਸ ਆਹੀ ਕਹਿਣਾ ਚਾਹੁੰਦੇ ਹਾਂ ਅਸੀਂ ਤਾਂ ਵੀ ਸਾਡੇ ਪਿੰਡ 'ਚ ਨਸ਼ਾ ਨਾ ਹੋਵੇ ਬਸ ਭਾਈ।
ਅੱਜ ਮੁੱਖ ਮੰਤਰੀ ਆਏ ਨੇ, ਕੀ ਕਹਿ ਕੇ ਗਏ?
ਮੁੱਖ ਮੰਤਰੀ ਸਾਨੂੰ ਸੁਣੀ ਨਹੀਂ, ਕੀ ਕਹਿ ਕੇ ਗਏ ਨੇ ਮੁੱਖ ਮੰਤਰੀ, ਸਾਨੂੰ ਸੁਣੀ ਨਹੀਂ ਅੱਧਾ ਤਲੇ।
ਰੰਡੀਆਂ ਨੇ, ਇਹਨਾਂ ਨੇ ਬੱਚੇ ਕੋਈ ਉਹ ਕਰਦਾ ਵਿਚਾਰੀਆਂ ਨੂੰ।
ਹਾਂ। ਬਹੁਤ ਜ਼ਿਆਦੇ ਆ। ਤੂੰ ਆਥਣੇ ਆ ਕੇ ਤਾਂ ਦੇ, ਉਹਨੂੰ ਆਥਣੇ ਭੇਜੀ ਉਰੇ, ਕਹਿੰਦੇ ਵੀ ਆ ਜਾ ਦੇਖ ਗੁੱਜਰਾ ਪਿੰਡ 'ਚ ਕੀ ਹੋ ਰਿਹਾਗਾ। ਆਥਣੇ ਭੇਜਿਓ ਉਹਨੂੰ ਉਰੇ, ਫੇਰ ਦੇਖਾਂਗੇ ਵੀ ਨਸ਼ਾ ਬੰਦ ਕਰਾਉਂਦਾ ਕਿ ਕੀ ਕਰਾਉਂਦਾਗਾ ਉਹ। ਉਹਨਾਂ ਨੇ ਸਭ ਕੁਝ ਨਸ਼ਾ ਫੈਲਾਤਾ।
ਨਸ਼ੇ ਬੰਦ ਕਰੇਗਾ।
ਸ਼ੇਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਇਹੀ ਪਿੰਡ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੁੱਖ ਮੰਤਰੀ ਸਾਹਿਬ ਆਏ ਸੀ?
ਮੁੱਖ ਮੰਤਰੀ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਮੁਆਵਜ਼ਾ ਮਿਲੇ, ਉਹਦੇ ਬੱਚਿਆਂ ਦਾ ਦੇਖ ਰੇਖ ਕੀਤੀ ਜਾਵੇ, ਉਹਨਾਂ ਦੇ ਜਿਹੜੇ ਪਰਿਵਾਰ ਨੇ ਮਗਰ ਰੋਟੀ ਪਾਣੀ ਦਾ, ਦਾਲ ਦਾ, ਚੁੱਲ੍ਹੇ ਦਾ ਉਹਨਾਂ ਚੁੱਲ੍ਹਾ ਚਲਾਇਆ ਜਾਵੇ ਜੀ। ਹੋਰ ਕੀ ਕਹਿਣਾ ਜੀ?
ਸੰਤੁਸ਼ਟ ਹੋ?
ਹਾਂ, ਜੇ ਉਹਨਾਂ ਨੂੰ ਸਭ ਕੁਝ ਮਿਲਦਾ ਸੰਤੁਸ਼ਟ ਹਾਂ ਜੀ।
ਅੱਜ ਦੁੱਖ ਸਾਂਝਾ ਕੀਤਾ ਗਿਆ ਪਰਿਵਾਰਾਂ ਨਾਲ, ਪਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਚੰਗੀ ਗੱਲ ਹੈ ਜੀ, ਦੁੱਖ ਸਾਂਝਾ ਕਰਨਾ ਦੁੱਖ ਘੱਟਦਾ ਜੀ।